ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ, ਸੌਕਸ, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਆਪਾਂ ਅਪਲਾਈ ਕਰ ਸਕਦੇ ਹਾਂ। 8 ਸਲਾਈਆਂ ਦਾ ਡਿਜ਼ਾਈਨ 8 ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਜਿਵੇਂ ਮੈਂ ਇੱਥੇ ਉਲਟੀਆਂ ਲਾਈਨਾਂ ਦਾ ਬਾਰਡਰ ਬਣਾ ਕੇ ਉੱਥੇ ਫਿਰ ਉੱਪਰ 8 ਸਲਾਈਆਂ ਦਾ ਡਿਜ਼ਾਈਨ ਬਣਾਇਆ, ਫਿਰ ਉੱਪਰ 8 ਸਲਾਈਆਂ ਦਾ ਡਿਜ਼ਾਈਨ ਬਣਾਇਆ। ਦੋ ਵਾਰ ਡਿਜ਼ਾਈਨ ਰਿਪੀਟ ਕੀਤਾ ਮੈਂ ਇੱਥੇ, ਠੀਕ ਹੈ। ਇਹਦੇ ਉੱਪਰ ਹੀ ਮੈਂ ਤੁਹਾਨੂੰ ਡਿਜ਼ਾਈਨ ਦੀਆਂ 8 ਸਲਾਈਆਂ ਰਿਪੀਟ ਕਰਕੇ ਦਿਖਾਉਂਗੀ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਈਵਨ ਨੰਬਰ ਵਿੱਚ ਲੈਣੇ ਆ, 2 2 ਦੇ ਹਿਸਾਬ ਨਾਲ, ਮਤਲਬ ਜੋਟੇ 'ਚ ਕੁੰਡੇ ਲੈਣੇ ਆ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਣਾ ਇਹ। ਬਹੁਤ ਹੀ ਆਸਾਨੀ ਨਾਲ, ਬਹੁਤ ਹੀ ਜਲਦੀ ਜਲਦੀ ਡਿਜ਼ਾਈਨ ਬਣਦਾ। ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਸ਼ੁਰੂ ਹੁੰਦੀ ਹੈ। ਕੋਈ ਵੀ ਤੁਸੀਂ ਬਾਰਡਰ ਬਣਾਇਆ, ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਸ਼ੁਰੂ ਕਰਾਂਗੇ ਆਪਾਂ, ਠੀਕ ਹੈ। ਪਹਿਲਾਂ ਵਾਧੂ ਕੁੰਡਾ ਉਤਾਰੋ ਚਾਹੇ ਬੁਣਨ, ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਮੈਂ ਉਤਾਰ ਲੈਂਦੀ ਹਾਂ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ। ਹੁਣ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਆਪਣਾ ਚੱਲੂਗਾ। ਇੱਕ ਕੁੰਡਾ ਉਲਟਾ, ਫਿਰ ਅਗਲਾ ਕੁੰਡਾ ਜਿਹੜਾ ਆਪਾਂ ਸਲਿੱਪ ਕਰਨਾ, ਇਸ ਤਰ੍ਹਾਂ ਸਲਿੱਪ ਕਰਕੇ ਥ੍ਰੈਡ ਉੱਪਰ ਦੀ ਘੁਮਾਉਣਾ, ਠੀਕ ਹੈ, ਅੱਗੇ ਲੈ ਕੇ ਆਉਣਾ। ਫਿਰ ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਸਲਿੱਪ, ਥ੍ਰੈਡ ਉੱਪਰ ਦੀ ਘੁਮਾ ਕੇ ਇਸ ਤਰ੍ਹਾਂ ਲੈ ਕੇ ਆਉਂਦਾ। ਫਿਰ ਇੱਕ ਕੁੰਡਾ ਉਲਟਾ, ਫਿਰ ਇੱਕ ਸਲਿੱਪ, ਥ੍ਰੈਡ ਉੱਪਰ ਦੀ ਘੁਮਾ ਕੇ ਅੱਗੇ ਲੈ ਕੇ ਆਉਣਾ, ਠੀਕ ਹੈ। ਇਹੀ ਦੋ ਦੋ ਕੁੰਡਿਆਂ ਨੂੰ ਸਾਰੀ ਸਿਲਾਈ ਤੇ ਆਪਾਂ ਰਿਪੀਟ ਕਰਦੇ ਜਾਣਾ। ਇੱਕ ਕੁੰਡਾ ਉਲਟਾ, ਇੱਕ ਸਲਿੱਪ, ਇਸ ਤਰ੍ਹਾਂ ਥ੍ਰੈਡ ਘੁਮਾ ਕੇ ਇਸ ਤਰ੍ਹਾਂ ਅੱਗੇ ਲੈ ਕੇ ਆਉਣਾ। ਫਿਰ ਇੱਕ ਕੁੰਡਾ ਉਲਟਾ, ਇੱਕ ਇਸ ਤਰ੍ਹਾਂ ਸਲਿੱਪ ਕਰਨਾ ਆਪਾਂ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੀ ਆ। ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਂਦਾ, ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਂਦਾ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਂਦਾ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਂਦਾ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਂਦਾ, ਇਸ ਤਰ੍ਹਾਂ ਇੱਕ ਉਲਟਾ। ਜਾਂ ਤੁਸੀਂ ਇਸ ਤਰ੍ਹਾਂ ਕੁੰਡਾ ਸਲਿੱਪ ਕਰਕੇ ਥ੍ਰੈਡ ਘੁਮਾ ਕੇ ਅੱਗੇ ਲੈ ਆਉਣਾ, ਫਿਰ ਇਹ ਕੁੰਡਾ ਉਤਾਰ ਲੈਣਾ। ਇੱਕ ਉਲਟਾ, ਇੱਕ ਸਲਿੱਪ, ਇਸ ਤਰ੍ਹਾਂ, ਠੀਕ ਹੈ। ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਉਲਟਾ, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਵਾਧੂ ਕੁੰਡਾ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ। ਜਿਹੜਾ ਕੁੰਡਾ ਉਧਰ ਉਲਟਾ ਬਣਾਇਆ, ਰੋਂਗ ਸਾਈਡ ਤੇ ਬਣਾਵਾਂਗੇ ਸਿੱਧਾ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਅੱਗੇ, ਜਿਹੜੇ ਆਪਣਾ ਇਹ ਵਲ ਅਤੇ ਕੁੰਡਾ ਇਹ ਸਲਿੱਪ, ਥ੍ਰੈਡ ਪਿੱਛੇ, ਜਿਹੜਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧਾ, ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ। ਵਲ ਤੇ ਕੁੰਡਾ ਸਲਿੱਪ ਕਰਾਂਗੇ, ਜਿਹੜਾ ਕੁੰਡਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧਾ। ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਪਿੱਛੇ ਕੁੰਡਾ ਸਿੱਧਾ, ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਵਲ ਤੇ ਕੁੰਡਾ ਸਲਿੱਪ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਇੱਕ ਸਿੱਧਾ। ਰੋਂਗ ਸਾਈਡ ਤੋਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਵਾਂਗੇ। ਦੂਸਰੀ ਸਿਲਾਈ ਆਪਣੀ ਰੋਂਗ ਸਾਈਡ ਤੋਂ। ਲਾਸਟ ਤੇ ਦੇਖੋ ਇੱਕ ਕੁੰਡਾ ਸਿੱਧਾ ਆ ਗਿਆ, ਕੰਨੀ ਵਾਲਾ ਵਾਧੂ ਕੁੰਡਾ, ਉਲਟੀ ਸਿਲਾਈ ਉਲਟਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਦੋ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਅੱਗੇ, ਜਿਹੜਾ ਕੁੰਡਾ ਉਲਟਾ ਉਹਨੂੰ ਆਪਾਂ ਉਲਟਾ ਹੀ ਬਣਾਵਾਂਗੇ। ਹੁਣ ਜਿਹੜੇ ਆਪਣੇ ਇਹ ਦੋ ਕੁੰਡੇ ਆ, ਇੱਕ ਵਲ ਤੇ ਇੱਕ ਕੁੰਡਾ, ਸਲਿੱਪ ਕਰਾਂਗੇ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਵਾਂਗੇ, ਬਣਾਉਣੇ ਨਹੀਂ ਇਹ ਕੁੰਡੇ, ਇਸੇ ਤਰ੍ਹਾਂ ਉਤਾਰ ਲੈਣੇ ਆ, ਠੀਕ ਹੈ। ਫਿਰ ਇੱਕ ਕੁੰਡਾ ਉਲਟਾ, ਫਿਰ ਵਲ ਤੇ ਕੁੰਡਾ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਆਉਣਾ ਇਸ ਤਰ੍ਹਾਂ, ਫਿਰ ਇੱਕ ਕੁੰਡਾ ਉਲਟਾ, ਫਿਰ ਇਹ ਦੋ ਕੁੰਡੇ ਇਸ ਤਰ੍ਹਾਂ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਆਉਣਾ, ਇੱਕ ਉਲਟਾ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਘੁਮਾ ਕੇ ਲਿਆਵਾਂਗੇ ਅੱਗੇ, ਇੱਕ ਉਲਟਾ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਵਾਂਗੇ, ਇੱਕ ਉਲਟਾ, ਇਹ ਦੋ ਕੁੰਡੇ ਇਸ ਤਰ੍ਹਾਂ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਵਾਂਗੇ, ਇੱਕ ਉਲਟਾ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਉਲਟਾ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਲਿੱਪ ਇਸ ਤਰ੍ਹਾਂ, ਇੱਕ ਉਲਟਾ, ਦੋ ਕੁੰਡੇ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਉਣਾ, ਇੱਕ ਉਲਟਾ, ਇਹ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਉਲਟਾ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਉਲਟਾ, ਵਲ ਤੇ ਕੁੰਡਾ ਇਸ ਤਰ੍ਹਾਂ ਸਲਿੱਪ, ਇੱਕ ਉਲਟਾ, ਲਾਸਟ ਵਾਲਾ ਸਿੱਧਾ ਬਣਾ ਲਾਂਗੇ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਆ ਗਈ ਰੋਂਗ ਸਾਈਡ ਤੋਂ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਜਿਹੜਾ ਕੁੰਡਾ ਉਧਰ ਉਲਟਾ, ਇੱਧਰ ਬਣਾਵਾਂਗੇ ਸਿੱਧਾ, ਠੀਕ ਹੈ। ਹੁਣ ਜਿਹੜੇ ਆਪਣੇ ਇਹ ਤਿੰਨ ਕੁੰਡੇ ਬਣ ਗਏ, ਦੋ ਤਾਂ ਵਲ ਵਾਲੇ, ਇੱਕ ਕੁੰਡਾ, ਤਿੰਨ ਕੁੰਡਿਆਂ ਦਾ ਇੱਕ ਬਣਾਉਣਾ ਸਿੱਧਾ ਕੁੰਡਾ ਪਿਛਲੀ ਸਾਈਡ ਤੋਂ, ਠੀਕ ਹੈ। ਥ੍ਰੈਡ ਹੁਣ ਆਪਾਂ ਪਿੱਛੇ ਹੀ ਰੱਖਣਾ। ਤਾਂ ਸਾਰੀ ਸਿਲਾਈ ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਪਿਛਲੀ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ, ਇੱਕ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਸਿੱਧਾ ਕੁੰਡਾ। ਜਿਹੜੇ ਕੁੰਡੇ ਆਪਣੇ ਕੋਲ ਵਧੇ ਸੀ, ਇੱਥੇ ਕੁੰਡੇ ਘਟ ਗਏ, ਠੀਕ ਹੈ। ਤਿੰਨ ਕੁੰਡਿਆਂ ਤੋਂ ਇੱਕ ਬਣ ਗਿਆ। ਦੋ ਕੁੰਡੇ ਆਪਣੇ ਵਧੇ ਸੀ, ਇਹ ਸਿਲਾਈ 'ਚ ਆਪਣੇ ਕੁੰਡੇ ਜਿਹੜੇ ਦੋ ਘਟਦੇ ਜਾਂਦੇ ਆ। ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਸਿੱਧਾ ਕੁੰਡਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਸਿੱਧਾ, ਠੀਕ ਹੈ। ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ, ਇੱਕ ਸਿੱਧਾ, ਤਿੰਨ ਕੁੰਡਿਆਂ ਦਾ ਇੱਕ, ਇੱਕ ਸਿੱਧਾ, ਤਿੰਨ ਕੁੰਡਿਆਂ ਦਾ ਇੱਕ, ਇੱਕ ਸਿੱਧਾ, ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਇਸ ਤਰ੍ਹਾਂ ਸਿੱਧਾ, ਇੱਕ ਸਿੱਧਾ, ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾਵਾਂਗੇ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ। ਲਾਸਟ ਤੇ ਇੱਕ ਸਿੱਧਾ ਆ ਗਿਆ, ਕੰਨੀ ਵਾਲਾ ਉਲਟਾ ਆ ਜਾਊਗਾ, ਠੀਕ ਹੈ। ਇਸ ਤਰ੍ਹਾਂ ਦੇਖੋ, ਚਾਰ ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਪੰਜਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਫਿਰ ਆਪਣੀ ਸਾਰੀ ਸਿਲਾਈ ਇਹ ਸਿੱਧੀ ਬਣਾਵਾਂਗੇ। ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਪੰਜਵੀਂ ਸਿਲਾਈ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਮੈਂ ਤੁਹਾਡੇ ਤੱਕ ਪਹੁੰਚਾ ਸਕਾਂ, ਠੀਕ ਹੈ। ਸਾਰੀ ਸਿਲਾਈ ਲਾਸਟ ਤੱਕ ਆਪਾਂ ਸਿੱਧੀ ਬਣਾਵਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ, ਬੁਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ। ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਰੋਂਗ ਸਾਈਡ ਤੋਂ, ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਇਸ ਤਰ੍ਹਾਂ।
ਸੱਤਵੀਂ ਸਿਲਾਈ ਰਾਈਟ ਸਾਈਡ ਤੋਂ ਸਿੱਧੀ ਬਣਾਵਾਂਗੇ, ਅੱਠਵੀਂ ਸਿਲਾਈ ਰੋਂਗ ਸਾਈਡ ਤੋਂ ਉਲਟੀ ਬਣਾਵਾਂਗੇ। ਤਾਂ ਮੈਂ ਦੋ ਸਿਲਾਈਆਂ ਬਣਾ ਕੇ ਕੰਪਲੀਟ ਕਰਦੀ, ਫਿਰ ਦਿਖਾਉਣੀ ਹੈ ਕਿ ਇਸ ਤਰ੍ਹਾਂ ਜਿਹੜਾ ਆਪਣਾ ਡਿਜ਼ਾਈਨ ਲੱਗਦਾ ਹੈ। ਹੁਣ ਸੱਤਵੀਂ ਸਿਲਾਈ ਸਿੱਧੀ, ਅੱਠਵੀਂ ਉਲਟੀ, ਠੀਕ ਹੈ। ਲਓ ਜੀ, 8 ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। 4 ਸਿਲਾਈਆਂ ਆਪਣੀਆਂ ਡਿਜ਼ਾਈਨ ਦੀਆਂ, 4 ਸਿਲਾਈਆਂ ਵਿੱਚ ਗੈਪ ਲਈ। ਜਿਹੜੀਆਂ ਇਹ ਗੈਪ ਲਈ ਸਿਲਾਈਆਂ ਰੱਖੀਆਂ, ਤੁਸੀਂ ਵੱਧ ਘੱਟ ਵੀ ਰੱਖ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਕਿਸ ਤਰ੍ਹਾਂ ਦਾ ਲੱਗਿਆ ਡਿਜ਼ਾਈਨ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।